ਦੇਖੋ ਜੀ, ਮੇਰੀ ਡਾਕਟਰ ਸਾਹਿਬ ਨਾਲ ਚਾਰ ਵਾਰ, ਪੰਜ ਵਾਰ ਮੁਲਾਕਾਤ ਹੋਈ ਹੈ ਔਰ ਮੈਂ ਉਹਨਾਂ ਨੂੰ ਜਦੋਂ ਫਾਈਨੈਂਸ ਮਿਨਿਸਟਰ ਬਣੇ ਸੀ ਤਦ ਵੀ ਵਧਾਈ ਦੇਣ ਗਏ ਸੀ। ਮੈਂ ਉਹਨਾਂ ਦੇ ਜੀਵਨ 'ਚ ਉਹਨਾਂ ਦਾ ਦੇਖਿਆ, ਰਾਜਨੀਤਿਕ ਕੈਰੀਅਰ 'ਚ ਜਿੰਨੀ ਸਾਦਗੀ ਨਾਲ ਉਹ ਉਹਨਾਂ ਦਾ ਵਿਵਹਾਰ ਸੀ ਔਰ ਮਿਲਦੇ ਸੀ, ਉਹਨਾਂ ਸ਼ਾਇਦ ਕੋਈ ਕਿਸੇ ਨੇ ਨਹੀਂ, ਕਿਸੇ ਨੂੰ ਵੀ ਮਤਲਬ ਬੜਾ ਮਾਣ ਹੋ ਸਕਦਾ ਹੈ ਕਿ ਸਾਡਾ ਜੋ ਵਿੱਤ ਮੰਤਰੀ ਹੋਏ ਜਾਂ ਸਾਡਾ ਪ੍ਰਾਈਮ ਮਿਨਿਸਟਰ ਹੋਏ, ਉਹ ਸਾਨੂੰ ਇੰਨੇ ਸਤਿਕਾਰ ਔਰ ਪਿਆਰ ਨਾਲ ਮਿਲੇ ਔਰ ਇੰਨਾ ਡੈਡੀਕੇਟਿਡ ਹੋਏ, ਇੰਨਾ ਆਨਰ ਹੋਏ। ਅਸੀਂ ਤੇ ਮੰਗ ਕਰਦੇ ਹਾਂ ਅ, ਭਾਰਤ ਸਰਕਾਰ ਕੋ ਕਿ ਭਾਰਤ ਸਰਕਾਰ ਉਹਨਾਂ ਦੇ ਨਾਮ ਤੇ ਇੱਕ ਯੂਨੀਵਰਸਿਟੀ ਐਸਟੈਬਲਿਸ਼ ਕਰੇ। ਉਹਨਾਂ ਨੇ ਆਪਣੇ ਸੰਘਰਸ਼ਮਈ ਜੀਵਨ ਦੇ ਵਿੱਚੋਂ ਨਿਕਲ ਕੇ, ਪੜ੍ਹਾਈ ਕਰਕੇ ਔਰ ਵਜ਼ੀਫੇ ਲਏ ਔਰ ਅੱਗੇ ਵਧੇ, ਤੇ ਉਹ ਜਿਹੜੀ ਔਖਿਆਈਆਂ ਹੈ ਉਹ ਕੋਈ ਹੋਰ ਬੱਚਾ ਨਾ, ਉਹੋ ਜਿਹਾ ਅ, ਕੋਈ ਬੱਚਾ ਹੋਰ ਨਾ ਫੇਸ ਕਰ ਸਕੇ। ਅਸੀਂ ਭਾਰਤ ਸਰਕਾਰ ਨੂੰ ਮੰਗ ਮੰਗ ਕਰਦੇ ਹਾਂ ਕਿ ਉਹ ਇੱਕ ਐਸੀ ਯੂਨੀਵਰਸਿਟੀ, ਇੰਟਰਨੈਸ਼ਨਲ ਯੂਨੀਵਰਸਿਟੀ ਸਥਾਪਿਤ ਕਰੇ ਜਿਹੜੀ ਕਿ ਅ, ਜਿੱਥੇ ਕਿ ਪੜ੍ਹ ਕੇ ਹਰ ਬੱਚਾ ਜਿਹੜਾ ਵਜ਼ੀਫੇ ਵਾਲਾ, ਹਰ ਸੂਬੇ ਤੋਂ, ਇੰਡੀਆ ਦੇ ਹਰ ਸੂਬੇ ਦਾ ਬੱਚਾ ਜਿਹੜਾ ਉਹ ਤੋਂ ਨਿਕਲੇ ਔਰ ਦੇਸ਼ ਕੌਮ ਦੀ ਸੇਵਾ ਲਈ ਕਰੇ ਔਰ ਇੰਟਰਨੈਸ਼ਨਲੀ ਨਾਮ ਕਮਾਏ ਜੀ। ਦੇਖੋ ਜੀ, ਮੇਰੀ ਡਾਕਟਰ ਸਾਹਿਬ ਨਾਲ ਚਾਰ ਵਾਰ, ਪੰਜ ਵਾਰ ਮੁਲਾਕਾਤ ਹੋਈ ਹੈ ਔਰ ਮੈਂ ਉਹਨਾਂ ਨੂੰ ਜਦੋਂ ਫਾਈਨੈਂਸ ਮਿਨਿਸਟਰ ਬਣੇ ਸੀ ਤਦ ਵੀ ਵਧਾਈ ਦੇਣ ਗਏ ਸੀ। ਮੈਂ ਉਹਨਾਂ ਦੇ ਜੀਵਨ 'ਚ ਉਹਨਾਂ ਦਾ ਦੇਖਿਆ, ਰਾਜਨੀਤਿਕ ਕੈਰੀਅਰ 'ਚ ਜਿੰਨੀ ਸਾਦਗੀ ਨਾਲ ਉਹ ਉਹਨਾਂ ਦਾ ਵਿਵਹਾਰ ਸੀ ਔਰ ਮਿਲਦੇ ਸੀ, ਉਹਨਾਂ ਸ਼ਾਇਦ ਕੋਈ ਕਿਸੇ ਨੇ ਨਹੀਂ, ਕਿਸੇ ਨੂੰ ਵੀ ਮਤਲਬ ਬੜਾ ਮਾਣ ਹੋ ਸਕਦਾ ਹੈ ਕਿ ਸਾਡਾ ਜੋ ਵਿੱਤ ਮੰਤਰੀ ਹੋਏ ਜਾਂ ਸਾਡਾ ਪ੍ਰਾਈਮ ਮਿਨਿਸਟਰ ਹੋਏ, ਉਹ ਸਾਨੂੰ ਇੰਨੇ ਸਤਿਕਾਰ ਔਰ ਪਿਆਰ ਨਾਲ ਮਿਲੇ ਔਰ ਇੰਨਾ ਡੈਡੀਕੇਟਿਡ ਹੋਏ, ਇੰਨਾ ਆਨਰ ਹੋਏ। ਅਸੀਂ ਤੇ ਮੰਗ ਕਰਦੇ ਹਾਂ ਅ, ਭਾਰਤ ਸਰਕਾਰ ਕੋ ਕਿ ਭਾਰਤ ਸਰਕਾਰ ਉਹਨਾਂ ਦੇ ਨਾਮ ਤੇ ਇੱਕ ਯੂਨੀਵਰਸਿਟੀ ਐਸਟੈਬਲਿਸ਼ ਕਰੇ। ਉਹਨਾਂ ਨੇ ਆਪਣੇ ਸੰਘਰਸ਼ਮਈ ਜੀਵਨ ਦੇ ਵਿੱਚੋਂ ਨਿਕਲ ਕੇ, ਪੜ੍ਹਾਈ ਕਰਕੇ ਔਰ ਵਜ਼ੀਫੇ ਲਏ ਔਰ ਅੱਗੇ ਵਧੇ, ਤੇ ਉਹ ਜਿਹੜੀ ਔਖਿਆਈਆਂ ਹੈ ਉਹ ਕੋਈ ਹੋਰ ਬੱਚਾ ਨਾ, ਉਹੋ ਜਿਹਾ ਅ, ਕੋਈ ਬੱਚਾ ਹੋਰ ਨਾ ਫੇਸ ਕਰ ਸਕੇ। ਅਸੀਂ ਭਾਰਤ ਸਰਕਾਰ ਨੂੰ ਮੰਗ ਮੰਗ ਕਰਦੇ ਹਾਂ ਕਿ ਉਹ ਇੱਕ ਐਸੀ ਯੂਨੀਵਰਸਿਟੀ, ਇੰਟਰਨੈਸ਼ਨਲ ਯੂਨੀਵਰਸਿਟੀ ਸਥਾਪਿਤ ਕਰੇ ਜਿਹੜੀ ਕਿ ਅ, ਜਿੱਥੇ ਕਿ ਪੜ੍ਹ ਕੇ ਹਰ ਬੱਚਾ ਜਿਹੜਾ ਵਜ਼ੀਫੇ ਵਾਲਾ, ਹਰ ਸੂਬੇ ਤੋਂ, ਇੰਡੀਆ ਦੇ ਹਰ ਸੂਬੇ ਦਾ ਬੱਚਾ ਜਿਹੜਾ ਉਹ ਤੋਂ ਨਿਕਲੇ ਔਰ ਦੇਸ਼ ਕੌਮ ਦੀ ਸੇਵਾ ਲਈ ਕਰੇ ਔਰ ਇੰਟਰਨੈਸ਼ਨਲੀ ਨਾਮ ਕਮਾਏ ਜੀ।